ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸ਼ੇਰੇਵਾਲਾ, ਬਲਾਕ ਧਰਮਕੋਟ, ਜ਼ਿਲ੍ਹਾ ਮੋਗਾ, ਜਿੱਥੇ ਅੱਜ ਅਸੀਂ ਇੱਥੇ ਸਾਰੇ ਸਾਡੇ ਪੰਜਾਬ ਦੇ ਆਗੂ ਵੀ ਨਾਲ ਨੇ, ਮੰਗਲ ਸਿੰਘ ਸੂਬਾ ਪ੍ਰੈਸ ਸਕੱਤਰ, ਸਾਡੇ ਜ਼ਿਲ੍ਹੇ ਦੇ ਪ੍ਰਚਾਰ ਸਕੱਤਰ ਸਰਦਾਰ ਬਜਿੰਦਰ ਸਿੰਘ ਜਿਹੜੇ ਇਸ ਨਗਰ ਦੇ ਨੇ, ਸੁਖਦੇਵ ਸਿੰਘ ਜੀ ਫਤਿਹਗੜ੍ਹ ਪੰਜਤੂਰ ਤੋਂ ਸਾਡੇ ਪ੍ਰਧਾਨ ਨੇ, ਆਪਣੇ ਕੀ ਨਾਂ ਸੀ ਭੁੱਲ ਗਿਆ, ਸ਼ੀਰਾ ਸੁਖਵਿੰਦਰ ਸਿੰਘ, ਬੂਟਾ ਸਿੰਘ ਹੁਣੀ, ਅਹ ਸਰਦਾਰ ਅਮਰ ਸਿੰਘ ਜੀ ਸਰੀਨਾ ਸਾਡੇ ਸੂਬੇ ਦੇ ਆਗੂ।
ਸ਼ੀਰਾ
ਇੱਥੇ ਸਾਡੀ ਜਿਹੜੀ ਅੱਜ ਸਾਰੀ ਟੀਮ ਪਹੁੰਚੀ ਆ। ਜੇ ਮੈਂ ਗੱਲ ਕਰਾਂ ਬੜੇ ਭਰੇ ਮਨ ਨਾਲ ਦੁੱਖ ਦੀ ਗੱਲ ਆ ਕਿ ਆ ਤੁਸੀਂ ਦੇਖੋ, ਕੈਮਰਾ ਦਿਖਾਈ ਮਾੜਾ ਜਿਹਾ ਇੱਧਰ, ਸਾਰੀਆਂ ਫਸਲਾਂ ਜਿਹੜੀਆਂ ਤਹਿਸ ਨਹਿਸ ਹੋ ਚੁੱਕੀਆਂ, ਜਿਹੜੇ ਮਤਲਬ ਪਸ਼ੂਆਂ ਦਾ ਚਾਰਾ ਸੀ ਉਹ ਵੀ ਗਲ ਚੁੱਕਾ ਤੇ ਝੋਨਾ ਜਿਹੜਾ ਉਹ ਬਿਲਕੁਲ ਖਤਮ ਹੋ ਚੁੱਕਾ। ਜਿੱਥੇ ਕਿਸਾਨਾਂ ਨੇ ਉਹ ਜਿਹੜੀਆਂ ਜ਼ਮੀਨਾਂ ਸੀਗੀਆਂ ਮਾਮਲੇ ਤੇ ਵੀ ਲਈਆਂ ਹੋਈਆਂ ਤੇ ਆਪਦੀਆਂ ਜ਼ਮੀਨਾਂ ਤੇ ਵੀ ਜਿਹੜਾ ਬਹੁਤ ਵੱਡੇ ਖਰਚੇ ਕੀਤੇ ਹੋਏ ਸੀ, ਝੋਨਾ ਹੁਣ ਪਲਿਆ ਹੋਇਆ ਸੀ ਜਿਹੜਾ ਵੱਢਣ ਦੀ ਤਿਆਰੀ ਸੀ ਹੋਰ ਮਹੀਨੇ ਨੂੰ। ਤੇ ਜੇ ਅੱਜ ਦੇਖਿਆ ਜਾਵੇ, ਜੇ ਮੈਂ ਕੇਂਦਰ ਸਰਕਾਰ ਦੀ ਗੱਲ ਕਰਾਂ, ਪਰਸੋਂ ਉਹਨਾਂ ਦਾ ਮੰਤਰੀ ਵੀ ਆਇਆ ਸੀ ਜਿਹਨੇ ਚੁੱਪ ਧਾਰੀ ਹੋਈ ਆ, ਅਸੀਂ ਰਾਇ ਕਰਾਂਗੇ, ਅਸੀਂ ਦੇਖਾਂਗੇ। ਤੇ ਜੇ ਮੈਂ ਗੱਲ ਕਰਾਂ ਪੰਜਾਬ ਸਰਕਾਰ ਦੀ, ਉਹ ਵੀ ਇੱਕ ਅਹਿਮ ਮੁੱਦਾ ਹੈਗਾ ਅੱਜ ਦੇ ਵਿਸ਼ੇ ਤੇ ਵੀ ਇੱਕ ਪਾਸੇ ਜਿਹੜਾ ਅੱਧਾ ਪੰਜਾਬ ਜਿਹੜਾ ਹੜ੍ਹਾਂ ਦੀ ਲਪੇਟ ਨਾਲ ਮਰ ਰਿਹਾ, ਜਿੱਥੇ ਬਹੁਤ ਵੱਡਾ ਨੁਕਸਾਨ ਹੋ ਗਿਆ ਕਿਸਾਨਾਂ ਦਾ, ਜਾਨੀ ਤੇ ਮਾਲੀ, ਜਿੱਥੇ ਉਹਨਾਂ ਦੇ ਡੰਗਰ ਰੁੜ ਗਏ, ਜਿਹੜੇ ਘਰ ਸੀ ਕਿਸਾਨਾਂ ਦੇ ਢਹਿ ਗਏ ਨੇ ਤੇ ਜਿਹੜੇ ਆਪ ਆ ਉਹ ਬਿਮਾਰੀਆਂ 'ਚ ਘਿਰੇ ਹੋਏ ਨੇ, ਜਿਹੜਾ ਪਰਿਵਾਰ ਆ ਉਹ ਦੋ ਦੋ ਜੀ ਘਰਾਂ ਦੇ ਵਿੱਚ ਬੈਠੇ ਨੇ, ਦੋ ਦੋ ਜੀ ਵਿਚਾਰੇ ਬੰਨਾਂ ਦੇ ਉੱਪਰ ਬੈਠੇ ਨੇ ਤੇ ਜਿਹੜੇ ਉਹਨਾਂ ਦੇ ਪਸ਼ੂ ਨੇ, ਜਿਹੜੇ ਡੰਗਰ ਬਚੇ ਨੇ, ਉਹ ਵੀ ਉਹਨਾਂ ਦੇ ਵਿਚਾਰੇ ਜਿਹੜੇ ਉਹ ਕੌਡੂ ਖੋਟੇ ਹੋ ਗਏ ਨੇ ਕਿਉਂਕਿ ਉਹਨਾਂ ਨੂੰ ਪੱਠੇ ਨਹੀਂ ਮਿਲੇ, ਚਾਰਾ ਨਹੀਂ ਮਿਲਿਆ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਸਾਰਿਆਂ ਨੂੰ, ਸਰੋਤਿਆਂ ਨੂੰ ਵੀ ਅੱਜ ਸਾਨੂੰ ਜਿਨ੍ਹਾਂ ਦਾ ਹੜ੍ਹਾਂ ਦਾ ਨੁਕਸਾਨ ਹੋਇਆ, ਸਾਨੂੰ ਅੱਜ ਸਾਰਿਆਂ ਨੂੰ ਖੜਨ ਦੀ ਲੋੜ ਆ ਨਾਲ। ਸਾਨੂੰ ਅੱਜ ਦਸਵਾਂ ਦਸੌਂਧ ਕੱਢਣ ਦੀ ਲੋੜ ਆ। ਜਿੱਥੇ ਅਸੀਂ ਏਡੇ ਵੱਡੇ ਵੱਡੇ ਖਰਚ ਕਰਦੇ ਆ, ਉੱਥੇ ਜਿਹੜੇ ਸਾਡੇ ਵੀਰਾਂ ਦੀ ਫਸਲ ਮਰ ਗਈ ਆ, ਘਰ ਤਬਾਹ ਹੋ ਗਿਆ, ਪਸ਼ੂ ਰੁੜ ਗਏ ਨੇ, ਤੇ ਸਾਨੂੰ ਅੱਜ ਉਹਨਾਂ ਦੀ ਮਦਦ ਕਰਨ ਦਾ ਮੌਕਾ। ਤੇ ਸੋ ਇਸ ਮੰਚ ਨੇ ਦੱਸਣਾ ਚਾਹੁੰਦੇ ਵੀ ਅੱਜ ਮੌਕਾ ਸਾਨੂੰ ਸਾਰਿਆਂ ਨੂੰ ਘਰਾਂ ਚੋਂ ਨਿਕਲ ਕੇ ਤੇ ਸਾਨੂੰ ਉਹਨਾਂ ਦੀ ਮਦਦ ਲਈ ਤਤਪਰ ਹੋਣਾ ਚਾਹੀਦਾ। ਜਿੱਥੇ ਅਚਾਰ ਦੀ ਲੋੜ ਆ, ਪੱਠਿਆਂ ਦੀ ਲੋੜ ਆ, ਤੂੜੀ ਦੀ ਲੋੜ ਆ ਜਾਂ ਹੋਰ ਸਾਜੋ ਸਮਾਨ ਦੀ ਲੋੜ ਆ, ਸਾਨੂੰ ਉਹਨਾਂ ਤੱਕ ਮੁਹੱਈਆ ਕਰਾਉਣਾ ਚਾਹੀਦਾ। ਜੇ ਮੈਂ ਸਰਕਾਰਾਂ ਦੀ ਗੱਲ ਕਰਾਂ, ਸਰਕਾਰਾਂ ਦੇ ਨੁਮਾਇੰਦਿਆਂ ਦੀ ਗੱਲ ਕਰਾਂ, ਉਹ ਵੀ ਮੈਂ ਸਮਝਦਾ ਵੀ ਉਹ ਉਹਨਾਂ ਕੋਲੇ ਜਾਂਦੇ ਨੇ ਵੀ ਇਹ ਸਾਡੀ ਪਾਰਟੀ ਦੇ ਬੰਦੇ ਨੇ, ਇਹ ਸਾਡੀ ਪਾਰਟੀ ਦੇ ਬੰਦੇ ਨੇ। ਸਾਨੂੰ ਇਹ ਰਾਜਨੀਤਿਕ ਪਾਰਟੀਆਂ ਨੂੰ ਇਹ ਨਹੀਂ ਚਾਹੀਦਾ ਕਿ ਅਸੀਂ ਇਹ ਫੁੱਟ ਪਾਊ ਗੱਲਾਂ ਕਰੀਏ। ਇਹਨਾਂ ਤੋਂ ਸਾਨੂੰ ਅੱਜ ਬਾਹਰ ਉੱਠਣ ਦੀ ਲੋੜ ਆ ਫੁੱਟ ਪਾਊ ਗੱਲਾਂ ਤੋਂ। ਪਿੰਡਾਂ ਦੇ ਵਿੱਚ ਜੇ ਅਸੀਂ ਇਹ ਫੁੱਟ ਪਾਊ ਗੱਲਾਂ ਕਰਾਂਗੇ ਤੇ ਇਹ ਬਹੁਤ ਵਧੀਆ ਗੱਲਾਂ ਨਹੀਂ ਹੁੰਦੀਆਂ, ਕਿਉਂਕਿ ਅੱਜ ਜਿਹੜਾ ਇਹ ਦੁਖਦਾਈ ਸਮਾਂ ਇਹ ਸਾਰਿਆਂ ਤੇ ਆਇਆ ਹੋਇਆ ਤੇ ਸਾਨੂੰ ਇਹ ਨਜਿੱਠਣ ਦੀ ਲੋੜ ਆ ਬੜੇ ਤਹੱਜੇ ਨਾਲ ਤੇ ਬੜੇ ਵੱਡੇ ਸਬਰ ਦੇ ਨਾਲ। ਤੇ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ, ਸਾਡੇ ਸੀਐਮ ਮੁੱਖ ਮੰਤਰੀ ਜੀ ਤਾਂ ਬਿਮਾਰ ਪਏ ਨੇ ਹਸਪਤਾਲ, ਪਰ ਲੋਕਾਂ ਦੀ ਜਿਹੜੀ ਦੁਰਦਸ਼ਾ ਉਹ ਦਿਨੋਂ ਦਿਨ ਮਾੜੀ ਹੋ ਰਹੀ ਆ। ਜਿੱਥੇ ਮਕਾਨ ਆ ਜਿਹੜੇ ਉਹ ਗਿਰ ਰਹੇ ਨੇ ਤੇ ਲੋਕ ਆ ਜਿਹੜੇ ਉਹ ਬਿਮਾਰੀ 'ਚ ਘਿਰੇ ਹੋਏ ਨੇ, ਜਿੱਥੇ ਕੋਈ ਜਿੱਥੇ ਮੈਂ ਸਮਝਦਾ ਕੋਈ ਸਰਕਾਰ ਦਾ ਤਾਂ ਪ੍ਰਬੰਧ ਹੀ ਹੈ ਨਹੀਂ। ਤੇ ਜੇ ਮੈਂ ਗੱਲ ਕਰਾਂ ਅੱਜ ਦੇ ਸਾਡੇ ਜਿਹੜੇ ਸੰਗੀਤਕਾਰ ਸੀ, ਸਾਡੇ ਜਥੇਬੰਦੀਆਂ ਦੇ ਆਗੂ, ਸਾਡੇ ਹੋਰ ਰਾਜਨੀਤਿਕ ਪਾਰਟੀਆਂ ਦੇ ਆਗੂ ਤੇ ਸਾਡੇ ਜਿਹੜੇ ਆਮ ਫਿਲਮੀ ਐਕਟਰ ਨੇ ਤੇ ਸਾਡੇ ਜਿਹੜੇ ਐਨਆਰਆਈ ਵੀਰ ਨੇ, ਜਿਨ੍ਹਾਂ ਨੇ ਇੱਕ ਬੜਾ ਵੱਡਾ ਹਮਲਾ ਮਾਰ ਕੇ ਅਸੰਭਵ ਕੋਸ਼ਿਸ਼ਾਂ ਕੀਤੀਆਂ ਕਿ ਅਸੀਂ ਜਿਹੜੇ ਹੜ੍ਹਾਂ ਨਾਲ ਸਾਡੇ ਵੀਰ ਨੇ, ਕਿਸਾਨ ਭਰਾ ਨੇ, ਜਿਨ੍ਹਾਂ ਤੇ ਅੱਜ ਬਿਪਤਾ ਪਈ, ਉਹਨਾਂ ਵਿੱਚ ਮਜ਼ਦੂਰ ਵੀ ਆਉਂਦੇ ਨੇ, ਉਹਨਾਂ ਦੇ ਵਿੱਚ ਦੁਕਾਨਦਾਰ ਵੀ ਛੋਟੇ ਆਉਂਦੇ ਨੇ, ਤੇ ਅਸੀਂ ਉਹਨਾਂ ਦੀ ਮਦਦ ਲਈ ਉਹਨਾਂ ਨੇ ਦਿਨ ਪੋ ਰਾਤ ਬੜੇ ਵੱਡੇ ਉਪਰਾਲੇ ਕੀਤੇ ਨੇ। ਸੋ ਅੱਜ ਸਾਨੂੰ ਸੇਧ ਲੈਣ ਦੀ ਲੋੜ ਆ। ਜੇ ਅਸੀਂ ਮਨੁੱਖਤਾ ਦੀ ਸੇਵਾ ਨਹੀਂ ਕਰ ਸਕਦੇ ਤੇ ਮੈਂ ਸਮਝਦਾ ਸਾਡਾ ਇਸ ਧਰਤੀ ਤੇ ਚੱਲਣਾ ਜਿਹੜਾ ਨੇਫਲ ਆ, ਸਾਡਾ ਇੱਕ ਕਦਮ ਵੀ ਨੇਫਲ ਆ। ਤੇ ਮੈਂ ਇਹ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਸਾਨੂੰ ਅੱਜ ਏਕਤਾ ਦੀ ਲੋੜ ਆ। ਸਾਨੂੰ ਪਿੰਡਾਂ ਦੇ ਵਿੱਚ ਏਕਤਾ ਬਣਾ ਕੇ, ਭਾਈਚਾਰਕ ਸਾਂਝ ਬਣਾ ਕੇ ਸਾਨੂੰ ਸਮਾਂ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਜਿਨ੍ਹਾਂ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਜਿਨ੍ਹਾਂ ਦੇ ਪਸ਼ੂ ਰੁੜ ਗਏ ਨੇ, ਜਿਨ੍ਹਾਂ ਦੇ ਘਰ ਢਹਿ ਗਏ ਨੇ। ਇਹ ਕੋਈ ਮੌਕਾ ਨਹੀਂਗਾ ਰਾਜਨੀਤੀ ਕਰਨ ਦਾ। ਇਹੋ ਜਿਹੀ ਰਾਜਨੀਤੀ ਨਾਲੋਂ ਤਾਂ ਉਹ ਬੰਦਿਆਂ ਨੂੰ ਮੈਂ ਨਾ ਵੀ ਦੇਖੇ, ਜਿਵੇਂ ਕਿ ਰਘਵੀਰ ਸਿੰਘ ਗਿਆਨੀ ਨੇ ਕਿਹਾ ਸੀ ਵੀ ਮੁੱਖ ਮੰਤਰੀ ਨੂੰ ਮਰ ਜਾਣਾ ਚਾਹੀਦਾ ਜੇ ਉਹ ਨਹੀਂ ਕੁਝ ਦੇ ਸਕਦਾ ਤਾਂ। ਇਦੂੰ ਵੱਡੀ ਕੀ ਗੱਲ ਹੋ ਸਕਦੀ ਆ? ਇੱਕ ਜਥੇਦਾਰ ਅਕਾਲ ਤਖਤ ਦਾ ਇਹ ਗੱਲਾਂ ਕਹਿ ਜੇ ਤੇ ਮੈਂ ਸਮਝਦਾ ਰੱਬ ਸੁਣਦਾ ਹੁੰਦਾ ਉੱਤੇ। ਤੇ ਇਸ ਕਰਕੇ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ।